ਫਿਲੌਰ, ਸੋਲਾਂ ਜੂਨ। ਡੀ ਆਈ ਜੀ ਹਰਮਨਬੀਰ ਦੀ ਅਗਵਾਈ ਵਿੱਚ ਅੱਜ ਪੁਲਿਸ ਨੇ ਐਸਐਸਪੀ ਨਾਲ ਗੰਨਾ ਪਿੰਡ ਵਿਖੇ ਛਾਪੇਮਾਰੀ ਕੀਤੀ। ਡੀਐਸਪੀ ਸਵਰਨਜੀਤ ਸਿੰਘ ਅਤੇ ਥਾਣਾ ਫਿਲੌਰ ਦੇ ਮੁਖੀ ਸੁਖਦੇਵ ਸਿੰਘ ਵੀ ਹਾਜ਼ਰ ਸਨ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਪੁਲਿਸ ਦੀ ਛਾਪੇਮਾਰੀ ਦੀ ਖਬਰ ਸਭ ਤੋਂ ਪਹਿਲਾਂ ਨਸ਼ਾ ਤਸਕਰਾਂ ਤੱਕ ਪਹੁੰਚ ਗਈ ਸੀ ਅਤੇ ਉਹ ਆਪਣੇ ਘਰਾਂ ਨੂੰ ਤਾਲੇ ਲਗਾ ਕੇ ਭੱਜ ਗਏ ਸੀ। ਨਸ਼ੇ ਦੀ ਥੋਕ ਮੰਡੀ ਵਿੱਚ ਪੁਲਿਸ ਨੂੰ ਸਿਰਫ ਪੰਦਰਾਂ ਗ੍ਰਾਮ ਹੈਰੋਇਨ ਬਰਾਮਦ ਹੋਈ ਅਤੇ ਇੱਕ ਔਰਤ ਨੂੰ ਕੰਡੇ ਸਣੇ ਗ੍ਰਿਫਤਾਰ ਕਰ ਲਿਆ ਹੈ। ਫਿਲੌਰ ਤੋਂ ਰਾਜ ਕੁਮਾਰ ਨੰਗਲ ਦੀ ਰਿਪੋਰਟ।
ਬੱਚੇ ਬਹਿ ਜਾ, ਬਹਿ ਜਾ, ਬਹਿ ਜਾ।
ਇਹ ਬੈਲਟ ਆ, ਬੈਲਟ ਆ।
ਇਹ ਤਾਂ ਮੈਂ ਤਾਂ ਕੱਪੜੇ
ਐਸਐਸਪੀ ਸਾਹਿਬ ਆਏ ਹੁਣ ਕਿੰਨੇ ਆ?
ਮੁੰਡੇ ਨਸ਼ੇ ਜਿੱਕੋ ਪਰਚਾ ਪਾਇਆ ਤੇ ਨਸ਼ਾ।
ਕਿੰਨੇ? ਇੱਕ ਜ਼ਿਆਦਾ ਦੱਸ ਦੇ।
ਪੁਰਾਣਾ ਹੈ ਕਿ ਹੁਣ ਦਾ? ਮੈਂ ਯਾਰ ਇਹ ਨਾ ਕਰੋ ਪਲੀਜ਼, ਇਹ ਨਾ ਕਰੋ।
ਔਰ ਸਰ ਤੁਸੀਂ ਕਰੋ ਮਾੜੇ ਚੈੱਕ। ਇੱਥੋਂ ਬਰਾਮਦ ਹੋਇਆ ਕੁਛ?
ਕੀ ਕਰ ਸਕਦੇ ਯਾਰ?
ਬਾਕੀ ਲੜਾਈ ਗੋਪਾ ਨਹੀਂ, ਗੋਪਾ ਹੈ ਨਹੀਂ ਸਰ, ਘਰ ਤੇ ਨਹੀਂ। ਉਹ ਕਦੇ ਜਿਮ ਗਿਆ ਨਹੀਂ, ਹੈ ਹੀ ਨਹੀਂ ਘਰ, ਉਹਦੀ ਮੰਮੀ।
ਬੱਚਿਓ, ਅੰਦਰ ਹੋ ਜਾਓ।
ਇਹਨਾਂ ਚੀਜ਼ਾਂ ਨੂੰ ਚੈੱਕ ਕਰਨਾ ਇਹ ਤਾਂ ਇਹਨਾਂ ਨੂੰ ਤਾਂ ਤੁਹਾਨੂੰ ਪਤਾ ਹੀ ਰੋਜ਼ ਸਾਡੇ ਬੈੱਡ ਕਰੋ ਕਰੋ ਕੰਮ ਕਰ ਲਓ। ਸਮਝ ਗਏ? ਬਾਥਰੂਮ, ਤੁਹਾਡਾ ਆਹ ਸੀਵਰੇਜ, ਆਹ ਪੱਖੇ, ਰੇਲਿੰਗ, ਉਹਨੂੰ ਉਹਨੂੰ ਖੜਕਾ ਖੜਕਾ ਬਿਲਕੁਲ ਨਾਲ ਜਦੋਂ ਸਰਚ ਕਰ। ਇਹ ਗੰਨੇ ਪਿੰਡ ਦੇ ਵਿੱਚ ਜਿਹੜਾ ਹੈਗਾ ਵਾ, ਇੱਥੇ ਕਾਫੀ ਪਹਿਲਾਂ ਸਮਗਲਰਾਂ ਦਾ ਬੋਲਬਾਲਾ ਰਿਹਾ ਔਰ ਸਾਡੇ ਕੋਲ ਇਨਪੁਟਸ ਆਉਂਦੀਆਂ ਰਹਿੰਦੀਆਂ ਵੀ ਇੱਥੇ ਕਿੱਥੇ ਕਿੱਥੇ ਨਸ਼ਾ ਤਸਕਰੀ ਜ਼ਿਆਦਾ ਚੱਲਦੀ ਹੈ।
ਜੀ।
ਸੋ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ, ਸਾਡੇ ਡੀਜੀਪੀ ਗੌਰਵ ਯਾਦਵ ਜੀ ਔਰ ਇੱਕ ਸਾਰੇ ਜਿੰਨੇ ਵੀ ਸਾਡੇ ਆਪਰੇਸ਼ਨਸ ਦੇ ਨਾਲ senior D special D G law and order ਔਰ ਉਸ ਲੈਵਲ ਤੇ ਅਫਸਰ, ਅੱਜ ਅਸੀਂ ਸਾਰੇ ਪੰਜਾਬ ਦੇ ਵਿੱਚ ਪਲਾਨ ਕਰਕੇ ਜਿਹੜੇ ਜਿਹੜੇ ਸਾਡੇ ਹੌਟ ਸਪੌਟਸ ਹੈਗੇ ਆ, ਜਿੱਥੇ ਨਸ਼ਾ ਤਸਕਰੀ ਜਾਂ ਨਸ਼ਾ ਜਿਹੜਾ ਹੈਗਾ ਵਾ ਉਹ ਜ਼ਿਆਦਾ ਵਿਕਦਾ, ਉਹ ਉਹ ਸਾਰੀ ਜਗ੍ਹਾ ਦੇ ਉੱਤੇ ਅਸੀਂ ਸਰਪ੍ਰਾਈਜ਼ ਜਿਹੜੀ ਹੈਗੇ ਸਰਚ ਅਭਿਆਨ ਚਲਾਏ ਆ, ਜਿਹਨੂੰ ਕਾਸੋ ਕਿਹਾ ਜਾਂਦਾ। ਔਰ ਇਹਦੇ ਵਿੱਚ ਅਸੀਂ ਮੈਕਸਿਮਮ ਜਿਹੜੇ ਸ਼ੱਕੀ ਪੁਰਸ਼ ਆ ਉਹਨਾਂ ਨੂੰ ਰਾਉਂਡ ਅਪ ਵੀ ਕਰ ਰਹੇ ਹਾਂ ਔਰ ਜਿਨ੍ਹਾਂ ਦੇ ਉੱਤੇ ਦੋ ਦੋ ਮੁਕੱਦਮੇ ਦਰਜ ਨੇ ਉਹਨਾਂ ਸਾਰਿਆਂ ਦੇ ਡੋਜ਼ੀਅਰ ਤਿਆਰ ਕੀਤੇ ਜਾ ਰਹੇ ਆ। ਔਰ ਜਿਹੜੇ ਜਿਹੜੇ ਵੀ ਇਹਨਾਂ ਦੀਆਂ ਵਹੀਕਲਸ ਹੈਗੇ ਆ, ਅਸੀਂ ਮੈਕਸਿਮਮ ਇਹਨਾਂ ਦੇ ਘਰਾਂ 'ਚ ਜਿਹੜੀਆਂ ਗੱਡੀਆਂ ਖੜੀਆਂ ਨੇ, ਮੋਟਰਸਾਈਕਲ ਖੜੇ ਆ, ਟਰੈਕਟਰ ਖੜੇ ਆ, ਉਹ ਸਾਰੇ ਅਸੀਂ ਲੈ ਕੇ ਜਾਵਾਂਗੇ, ਉਹਨਾਂ ਨੂੰ ਵੈਰੀਫਾਈ ਕਰਾਂਗੇ ਉਹਨਾਂ ਦੇ ਕਾਗਜ਼ਾਂ ਤੋਂ। ਔਰ ਜਿਹੜਾ ਜਿਹੜਾ ਵੀ ਵਹੀਕਲ ਚੋਂ ਚੋਰੀ ਦਾ ਪਾਇਆ ਗਿਆ ਔਰ ਜਿਹੜੇ ਘਰ ਦੇ ਵਿੱਚੋਂ ਉਹਨੂੰ ਅਸੀਂ ਲੈ ਕੇ ਜਾ ਰਹੇ ਹਾਂ ਰਾਉਂਡ ਅਪ ਕਰਕੇ, ਔਰ ਉਹਨਾਂ ਦੇ ਉੱਤੇ ਅਸੀਂ ਇਹਦੇ ਮੁਕੱਦਮੇ ਦਰਜ ਕਰਾਂਗੇ। ਗਜ਼ਟਿਡ ਅਫਸਰ ਇਹਨਾਂ ਸਾਰੇ ਕਾਗਜ਼ਾਂ ਦੀ ਵੈਰੀਫਿਕੇਸ਼ਨ ਕਰਨਗੇ ਔਰ ਐਸਪੀਡੀ ਜਿਹੜੇ ਹੈਗੇ ਆ ਜਲੰਧਰ ਰੂਰਲ ਦੇ, ਉਹਨਾਂ ਦੀ ਸੁਪਰਵਿਜ਼ਨ 'ਚ ਜਿੰਨੇ ਵੀ ਇਹ ਸ਼ੱਕੀ ਜਾਂ ਪੁਰਾਣੇ ਕ੍ਰਿਮੀਨਲਸ ਹੈਗੇ ਆ ਉਹਨਾਂ ਦੇ ਡੋਜ਼ੀਅਰਸ ਤਿਆਰ ਕੀਤੇ ਜਾਣਗੇ। ਕਿਸੇ ਵੀ ਹਾਲਤ ਦੇ ਵਿੱਚ ਨਸ਼ੇ ਨੂੰ ਇੱਥੇ ਪਨਪਣ ਨਹੀਂ ਦਿੱਤਾ ਜਾਊਗਾ। ਜਲੰਧਰ ਰੇਂਜ ਦੇ ਵਿੱਚ ਐਸਐਸਪੀ ਜਲੰਧਰ ਰੂਰਲ ਵੀ ਇੱਥੇ ਨੇ ਔਰ ਬਾਕੀ ਦੇ ਜਿਹੜੇ ਰੇਂਜ ਦੇ ਐਸਐਸਪੀ ਕਪੂਰਥਲਾ, ਐਸਐਸਪੀ ਹੁਸ਼ਿਆਰਪੁਰ, ਉਹ ਵੀ ਲੀਡ ਕਰ ਰਹੇ ਨੇ ਆਪਣੇ ਆਪਣੇ ਡਿਸਟ੍ਰਿਕਟਸ ਦੇ ਵਿੱਚ ਇਹ ਜਿਹੜੇ ਕਾਸੋ ਆਪਰੇਸ਼ਨਸ ਆ ਉਹਨਾਂ ਨੂੰ ਮੈਕਸਿਮਮ ਰਿਕਵਰੀਜ਼ ਕੀਤੀਆਂ ਜਾਣਗੀਆਂ ਔਰ ਇਹਨੂੰ ਟੋਟਲ ਇਹਦੀ ਇਹਦਾ ਇਹਦੀ ਜੜ ਨਾਸ ਕੀਤੀ ਜਾਊਗੀ ਚਿੱਟੇ ਦੀ। ਔਰ ਕਿਸੇ ਨੂੰ ਵੀ ਇਹੋ ਜਿਹਾ ਬੰਦਾ ਜਿਹੜਾ ਇਨਵੋਲਵਡ ਹੈ ਇਹਦੇ ਵਿੱਚ, ਭਾਵੇਂ ਉਹ ਪੁਲਿਸ ਅਫਸਰ ਆ, ਭਾਵੇਂ ਉਹ ਕੋਈ ਪਬਲਿਕ ਰਿਪਰੈਜ਼ੈਂਟੇਟਿਵ ਆ, ਵਟਐਵਰ ਜਿਹੜਾ ਮਰਜ਼ੀ ਹੋਵੇ, ਅਸੀਂ ਕਿਸੇ ਨੂੰ ਬਖਸ਼ਾਂਗੇ ਨਹੀਂ। ਔਰ ਜੋ ਵੀ ਸਾਨੂੰ ਪਤਾ ਲੱਗਾ ਕਿਸੇ ਦੀ ਵਿੱਚ ਸ਼ਮੂਲੀਅਤ ਹੈਗੀ ਆ, ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿਆ ਜਾਊ।
ਰਿਕਵਰੀ ਦੇ ਵਿੱਚ ਕੁਝ ਮਿਲਿਆ ਵੀ ਆ, ਬਰਾਮਦ ਹੋਇਆ ਕੁਝ?
ਅਜੇ ਸਰਚ ਅਭਿਆਨ ਸਾਡਾ ਚੱਲ ਰਿਹਾ ਔਰ ਐਂਡ ਤੇ ਜਾ ਕੇ ਜਿਹੜੀਆਂ ਹੈਗੀਆਂ ਵੀ ਕੀ ਕੀ ਰਿਕਵਰੀਜ਼ ਹੁੰਦੀਆਂ ਨੇ ਔਰ ਉਹਨਾਂ ਦਾ ਕਿਹੜਾ ਕਿਹੜਾ ਸੋਰਸ ਹੈਗਾ ਵਾ, ਉਹ ਸਾਰਾ ਜਿਹੜਾ ਵਾ ਵੱਖਰੇ ਤੌਰ ਤੇ ਤੁਹਾਨੂੰ ਜਿਹੜਾ ਆਪਰੇਸ਼ਨ ਖਤਮ ਹੋਣ ਤੋਂ ਬਾਅਦ ਬਰੀਫ ਕੀਤਾ ਜਾਵੇ।
ਰਿਸਰਚ? ਹੂੰ ਕੁਝ ਸ਼ੱਕ ਦੇ ਆਧਾਰ ਤੇ ਜਿਹੜੇ ਲੋਕ ਵੀ ਲਾ ਕੇ ਘਰੋਂ ਫਰਾਰ ਹੋ ਗਏ ਉਹਨਾਂ ਦੇ।
ਵੇਖੋ, ਅੱਜ ਫਰਾਰ ਹੋ ਗਏ ਆ, ਅਸੀਂ ਉਹਨਾਂ ਦੇ ਬਿਲਕੁਲ ਉਹਨਾਂ ਤੇ ਅੱਖ ਰੱਖਾਂਗੇ ਔਰ ਉਹਨਾਂ ਦੇ ਜਿੱਥੇ ਜਿੱਥੇ ਵੀ ਹੋਊਗੇ ਉਹਨਾਂ ਦੇ ਘਰਾਂ ਦੀ ਸਰਚ ਕਰਾਂਗੇ।
ਜਿਹੜੇ ਮੋਹਤਬਰ ਬੰਦੇ ਨਾਲ ਆ, ਕੋਈ ਪਿੰਡ ਦਾ ਨੰਬਰਦਾਰ ਆ, ਸਰਪੰਚ ਆ, ਮੈਂਬਰ ਪੰਚਾਇਤ ਆ, ਉਹਨੂੰ ਲੈ ਕੇ ਉਹਨਾਂ ਘਰਾਂ ਨੂੰ ਖੁਲਾ ਕੇ ਉਹਦੀ ਸਰਚ ਕੀਤੀ ਜਾਊਗੀ, ਉਹਦੀ ਵੀਡੀਓਗ੍ਰਾਫੀ ਕੀਤੀ ਜਾਊਗੀ ਔਰ ਜੇ ਉਹਦੇ ਚੋਂ ਕੋਈ ਸਾਨੂੰ ਇਹੋ ਜਿਹੀ ਚੀਜ਼ ਮਿਲਦੀ ਆ ਜਿਹੜੀ ਕਿ ਅ, ਅਪਮਾਨਜਨਕ ਹੈਗੀ ਆ, ਅਕੋਰਡਿੰਗਲੀ ਉਹਦੇ ਤੇ ਸਖਤ ਕਾਰਵਾਈ ਕਰਾਂਗੇ।